ਮੰਗ ਪੱਤਰ ਦਿੱਤਾ ਜੀ ਕੀ ਮੰਗ ਪੱਤਰ ਹੈ ਤੁਹਾਡੀ ਕੀ ਮੰਗ ਹੈ ਅਸੀਂ ਐਸ ਡੀ ਐਮ ਸਾਹਿਬ ਜੀ ਨੂੰ ਮੰਗ ਪੱਤਰ ਇਸ ਚੀਜ਼ ਦਾ ਦਿੱਤਾ ਹੈ ਵੀ ਉਰੇ ਇੱਕ ਕੋਰਟ ਕੰਪਲੈਕਸ ਬਹੁਤ ਵੱਡਾ ਬਣ ਰਿਹਾ ਹੈ ਇਸ ਦੇ ਵਿੱਚ ਦੋ ਜੱਜਾਂ ਦੀ ਨਿਯੁਕਤੀ ਕੀਤੀ ਜਾਵੇ ਸਾਡਾ ਏਰੀਆ ਬਹੁਤ ਵੱਡਾ ਹੈ ਤਾਂ ਜੋ ਕਿ ਇੱਥੇ ਦੇ ਕੇਸ ਵੀ ਬਹੁਤ ਲੱਗਦੇ ਨੇ ਜਿਹੜੇ ਕੋਰਟਾਂ ਦੇ ਵਿੱਚ ਲੱਗਦੇ ਨੇ ਹਰ ਇੱਕ ਬੰਦੇ ਨੂੰ ਸੁਨਾਮ ਜਾਣਾ ਪੈਂਦਾ ਇਸ ਕਰਕੇ ਅਸੀਂ ਐਸ ਡੀ ਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਵੀ ਸਾਡੀ ਕੋਰਟ ਦੇ ਵਿੱਚ ਜੱਜਾਂ ਦੀ ਨਿਯੁਕਤੀ ਕੀਤੀ ਜਾਵੇ ਕੋਰਟ ਕੰਪਲੈਕਸ ਬਣ ਚੁੱਕਾ ਕਿੰਨੇ ਧਰਮ ਸਸਤਾਵਾਂ ਤੁਸੀਂ ਅੱਜ ਇਕੱਠੇ ਹੋ ਵੀ ਕਿਹੜੀ ਕਿਹੜੀ ਸਸਤਾਵਾਂ ਜੋ ਮੈਨੂੰ ਅਰਜ਼ੀ ਪਾਉਣੀ ਹੈ ਅੱਜ ਅਸੀਂ ਕਰੈਨਾ ਐਫੀਸ਼ਨ ਦੇ ਪ੍ਰਧਾਨ ਨੇ ਸਾਡੇ ਨਾਲ ਡੇਰੀ ਪ੍ਰੋਡਕਟ ਦੇ ਪ੍ਰਧਾਨ ਨੇ ਤੇ ਆਰਤੀ ਵਿਸ਼ੇਸ਼ਨ ਦੇ ਵੀ ਪ੍ਰਧਾਨ ਜੀ ਤੇ ਸਾਡੇ ਨਾਲ ਅਸੀਂ ਸਾਰੇ ਨਗਰ ਵਾਸੀਆਂ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਇਹ ਸਾਰਾ ਉਪਰਾਲਾ ਕਰਕੇ ਪਹਿਲਾਂ ਅਸੀਂ ਮੰਤਰੀ ਸਾਹਿਬ ਜੀ ਨੂੰ ਵੀ ਮਿਲੇ ਮੰਤਰੀ ਸਾਹਿਬ ਜੀ ਨੂੰ ਵੀ ਅਸੀਂ ਇਹ ਮੰਗ ਰੱਖੀ ਦੀ ਮੰਤਰੀ ਸਾਹਿਬ ਜੀ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਛੇਤੀ ਤੋਂ ਛੇਤੀ ਸਦਾ ਉਹਨੇ ਕੋਰਟ ਕੰਪਲੈਕਸ ਦੇ ਵਿੱਚ ਜੱਜ ਸਾਹਿਬ ਦੀ ਨਿਯੁਕਤੀ ਕੀਤੀ ਹੋਊਗੀ ਜੀ ਬਈ ਜੀ ਏਰੀਆ ਬਹੁਤ ਵੱਡਾ ਪੈਂਦਾ ਬਹੁਤ ਪਿੰਡ ਪੈਂਦੇ ਨੇ ਲੋਕਾਂ ਨੂੰ ਆਪਣੇ ਜਿਹੜੇ ਲੜਾਈ ਝਗੜ ਦੇ ਕੇਸ ਨੇ ਜਾਂ ਹੋਰ ਤਰ੍ਹਾਂ ਦੇ ਕੇਸ ਨੇ ਉਹਦੇ ਲਈ ਕਿਤੇ ਕਿਤੇ ਜਾਣਾ ਪੈਂਦਾ ਸਾਨੂੰ ਪਹਿਲਾਂ ਸੁਨਾਮ ਜਾਣਾ ਪੈਂਦਾ ਜੀ ਫਿਰ ਉਸ ਤੋਂ ਬਾਅਦ ਸੰਗਰੂਰ ਦਾ ਹੁੰਦਾ ਜੀ ਸੰਗਰੂਰ ਤੋਂ ਜੇ ਕੋਈ ਪਾਸ ਹੋ ਜਾਂਦਾ ਤਾਂ ਸਾਨੂੰ ਮਟਰਸ਼ਨ ਕੋਰਟ ਦੇ ਵਿੱਚ ਵੀ ਜਾਣਾ ਪੈਂਦਾ ਹਾਈ ਕੋਰਟ ਤੱਕ ਵੀ ਜਾਣਾ ਪੈਂਦਾ ਇਹ ਇਹ ਵੀ ਜੇ ਸਾਡੇ ਵਰੀ ਛੇਤੀ ਬਨ ਜੇ ਤਾਂ ਜਿਹੜੇ ਨਗਟਾਰੇ ਨੇ ਭਾਈਚਾਰਕ ਤੌਰ ਤੇ ਵੀ ਛੇਤੀ ਹੋ ਜਾ ਕਰਨੀ ਜੀ ਯੂਨਿਵਰਸਿਟੀ ਆਫ ਅਦੌਨ ਨੇ ਪ੍ਰੋਸਾ ਦਵਾਇਆ ਕਿ ਤੁਹਾਡਾ ਮੰਗ ਪੱਤਰ ਜਿਹੜਾ ਸਰਕਾਰ ਨੂੰ ਜਾਵੇ ਐਸਡੀਐਮ ਸਾਹਿਬ ਨੇ ਸਾਨੂੰ ਪੂਰਨ ਪ੍ਰੋਸਾ ਦਵਾਇਆ ਜੀ ਉਹ ਕਹਿੰਦੇ ਵੀ ਅਸੀਂ ਸੋਦੀ ਗੱਲ ਅੱਜੇ ਅਸੀਂ ਪੂਰਨ ਉਤੇ ਜਿਹੜੇ ਅਫਸਰ ਲੈਣੇ ਇਹਨਾਂ ਦਾ ਵੀ ਅਸੀਂ ਭੇਜਾਂਗੇ ਤੇ ਇਹ ਜ਼ਰੂਰ ਹੋ ਜੂਗਾ ਹਾਂ ਜੀ ਬਾਈ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੇ ਕੀ ਮੰਗਿਆ ਜੋ ਅੱਜ ਮੰਗ ਪੱਤਰ ਦਿੱਤਾ ਹੈ ਸਾਡੇ ਢੜਬੇ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਹੈ ਜੀ ਜਿਹੜਾ ਅੱਜ ਐਸਡੀਐਮ ਸਾਹਿਬ ਨੂੰ ਕਈ ਸੰਸਥਾ ਵੱਲੋਂ ਜਿਵੇਂ ਆਰਟੀ ਅਸਿਸਟੈਂਸ ਹੋ ਗਈ ਕੈਰਨਾ ਜਿਵੇਂ ਅਸਿਸਟੈਂਸ ਹੋ ਗਈ ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਅਪੀਲ ਕਰਦੇ ਆਂ ਪ੍ਰਸ਼ਾਸਨ ਨੂੰ ਸਮੁੱਚੇ ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਹਰਪਾਲ ਸਿੰਘ ਠੀਮਾ ਜੀ ਨੂੰ ਕਿ ਉਹ ਜਲਦੀ ਤੋਂ ਜਲਦੀ ਸਾਡੇ ਦਰਬੇ ਲਈ ਇੱਕ ਜੱਜ ਦੀ ਜਿਹੜੀ ਨਿਯੁਕਤੀ ਆ ਉਹ ਕਰਾਉਣ ਕਿਉਂਕਿ ਤਹਿਸੀਲ ਕੰਪਲੈਕਸ ਆ ਜਿਹੜਾ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਲੋਕਾਂ ਨੂੰ ਬਹੁਤ ਖੱਜਲ ਖਵਾਰੀ ਜਿਹੜੀ ਕੋਟ ਕਚੈਰੀਆਂ ਦੇ ਵਿੱਚ ਕਰਨੀ ਪੈਂਦੀ ਹੈ ਚਾਹੇ ਬੇਸ਼ੱਕ ਉਹ ਸੰਗਰੂਰ ਜਾਂਦੇ ਆ ਲੋਕ ਕੁਝ ਲੋਕ ਸੁਨਾਮ ਜਾਂਦੇ ਆ ਸੁਨਾਮ ਜਾਣ ਵਾਸਤੇ ਤਾਂ ਪਹਿਲਾਂ ਦਿਰਬੇ ਤੋਂ ਬੱਸ ਚੜ੍ਹਦੇ ਆ ਫਿਰ ਮਹਿਲਾ ਚੌਂਕ ਤੋਂ ਬੱਸ ਬਦਲਨੀ ਪੈਂਦੀ ਹੈ ਕਈ ਕਈ ਘੰਟੇ ਬੱਸਾਂ ਨੂੰ ਸੁਨਾਮ ਪਹੁੰਚਣ ਨੂੰ ਹੀ ਲੱਗ ਜਾਂਦਾ ਹੈ ਇਸ ਕਰਕੇ ਸਾਡੀ ਸਾਰੇ ਸ਼ਹਿਰ ਨਿਵਾਸੀਆਂ ਦੀ ਪ੍ਰਯੋਗ ਅਪੀਲ ਹੈ ਅਸੀਂ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਵੀ ਕਰਦੇ ਆ ਕਿ ਉਹ ਖੁਦ ਆਪ ਐਡਵੋਕੇਟ ਨੇ ਉਹਨਾਂ ਨੂੰ ਪਤਾ ਵੀ ਹੈ ਇਸ ਮੁੱਦੇ ਬਾਰੇ ਉਹ ਆਪ ਮਿਹਨਤ ਕਰਕੇ ਜਲਦ ਉਹ ਮਸਲਾ ਹੱਲ ਕਰਾਉਣ ਦੇ ਸਾਰੇ ਸਤਿਵੰਤ ਲੋਕਾਂ ਨੂੰ ਦਰਬਾ ਹਲਕਾ ਕਾਫੀ ਵੱਡਾ ਹੈ ਜੀ ਤਕਰੀਬਨ 70 80 ਪਿੰਡੇ ਦੇ ਹਲਕੇ ਦੇ ਦਰਬੇ ਦੇ ਨਾਲ ਲਗਵੇਂ ਪਿੰਡਾਂ ਦੇ ਪੈਂਦੇ ਨੇ ਜਿਹੜੇ ਕਿ ਦਰਬੇ ਦੇ ਨਾਲ ਸੰਬੰਧਿਤ ਨੇ ਉਹ ਸਾਰੇ ਲੋਕਾਂ ਨੂੰ ਸੰਗਰੂਹ ਸਨਾਮ ਜਾਣਾ ਪੈਂਦਾ ਬਹੁਤ ਖੱਜਲ ਖਵਾਰੀ ਹੁੰਦੀ ਹੈ ਬਿੱਟੂ ਖਾਨ ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਪੂਰੇ ਤਹਿਸੀਲ ਕਲੈਕਸ ਬਣ ਗਿਆ ਬਹੁਤ ਵੱਡਾ ਬਣ ਗਿਆ ਅਸੀਂ ਲੋਕ ਜਿਹੜੇ ਪਿੰਡਾਂ ਦੇ ਲੋਕ ਆ ਸਾਰੇ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਵੀਰੇ ਜੱਸਾ ਬੈਠਣੇ ਚਾਹੀਦੇ ਨੇ ਕਿਉਂਕਿ ਲੋਕ ਬੜੇ ਪਰੇਸ਼ਾਨ ਸਨਾਮ ਸ਼ੁਰੂ ਹੋ ਜਾਂਦੇ ਨੇ ਬੜਾ ਪਰੇਸ਼ਾਨ ਹੁੰਦੇ ਨੇ ਅੱਜ ਮੰਗ ਪੱਤਰ ਦਿੱਤਾ ਬਹੁਤ ਸਸਤਾਵਾਂ ਨੇ ਇਕੱਠੇ ਹੋ ਕੇ ਐਸਡਨ ਸਾਹਿਬ ਨੂੰ ਮਿਲੇ ਆ ਅਸੀਂ ਅਸੀਂ ਮੰਗ ਪੱਤਰ ਦਿੱਤਾ ਹੈ ਮੈਂ ਸਰਕਾਰ ਤੋਂ ਪੂਰੀ ਜ਼ੋਰ ਅਪੀਲ ਕਰਦਾ ਕਿ ਕਿਰਪਾ ਕਰਕੇ ਲੋਕਾਂ ਦੀ ਸਮੱਸਿਆ ਨੂੰ ਸੁਣਦੇ ਹੋਏ ਉਹਦੇ ਜੱਜ ਦੀ ਨੁਕਤੀ ਕੀਤੀ ਜਾਵੇ ਕਿਉਂਕਿ ਜਿੱਥੇ ਤਹਿਸੀਲ ਕਲੈਕਸ਼ਨ ਬੜਾ ਵੱਡਾ ਹੈ ਉੱਥੇ ਜੱਸਾ ਬੈਠ ਸਕਦੇ ਨੇ ਕਿਉਂਕਿ ਜਿਹੜੇ ਸਾਡੇ ਲੋਕ ਵਿਚਾਰੇ ਸਨਾਲ ਤੋਂ ਜ਼ਿਆਦਾ ਤੜਕੀ ਜਾਂਦੇ ਨੇ ਆਥਰੇ ਮੁੜਦੇ ਨੇ ਭੁੱਖੇ ਧਿਆਨੇ ਇਹ ਸਰਕਾਰ ਨੂੰ ਇਹ ਚੀਜ਼ ਦੀ ਗੌਰ ਕਰਨੀ ਜੰਨੀ ਐ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੇ ਜੱਸਾ ਸਾਡੀ ਉਰੇ ਉਕਤੀ ਹੁੰਦੀ ਹੈ ਹਾਂਜੀ ਕੀ ਕਹਿਣਾ ਚਾਹੁੰਦੇ ਜੋ ਅੱਜ ਮੰਗ ਪੱਤਰ ਦਿੱਤਾ ਦਿਰਵਾਦ ਵਿੱਚ ਜੱਜ ਬੈਠੇ ਹਾਂ ਅਸੀਂ ਸਾਰੇ ਬੇਨਤੀ ਕਰਦੇ ਹਾਂ ਕਿ ਅਸੀਂ ਡਿਰਵਾਦ ਦੇ ਨਿਵਾਸੀ ਆਂ ਸਾਨੂੰ ਇੱਥੇ ਬਹੁਤ ਸਾਰੇ ਪਿੰਡ ਪੈਂਦੇ ਨੇ ਸਾਡੇ ਡਿਰਵਾਦ ਵਿੱਚ ਅਸੀਂ ਕਹਿੰਨੇ ਆਂ ਵੀ ਜੋ ਵੀ ਸਾਡੇ ਕੰਮ ਕਰਨੇ ਜਾਂ ਕੁਝ ਵੀ ਉਹ ਦਿੱਲੀ ਸਾਨੂੰ ਸੰਗਰੂਰ ਜਾਣਾ ਪੈਂਦਾ ਚਸ ਨਾਮ ਜਾਣਾ ਪੈਂਦਾ ਸਾਡੇ ਇੱਥੇ ਜੋ ਕਿ ਤਹਿਸੀਲ ਦਾ ਕੰਪਲੈਕਸ ਬਣ ਚੁੱਕਿਆ ਹੈ ਗਾਮੜੀ ਰੋਡ ਤੇ ਉਹਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਇੱਕ ਜੱਜ ਬੈਠ ਜਾਵੇ ਜੋ ਕਿ ਸਾਨੂੰ ਕਿਤੇ ਵੀ ਇੱਧਰ ਉੱਧਰ ਜਾਣ ਦੀ ਲੋੜ ਨਾ ਪਵੇ ਤੇ ਸਾਡੇ ਸਾਰੇ ਮਸਲੇ ਢਿੜਵੇ ਵਿੱਚ ਹੀ ਹੱਲ ਹੋ ਸਕਣ ਤੇ ਆਸ ਕਰਦੇ ਹਾਂ ਬਿਨਾਂ ਇਹ ਗੱਲ ਨੂੰ ਸਾਡੀ ਸਰਕਾਰ ਸੀਰੀਅਸ ਲੈ ਕੇ ਕਿ ਇੱਥੇ ਇੱਕ ਜੱਜ ਦੀ ਪੋਸਟਿੰਗ ਕਰਵਾ ਦੇਵੇ ਠੀਕ ਹੈ ਤੇ ਬਾਕੀ ਉਸ ਤੋਂ ਬਾਅਦ ਅਸੀਂ ਅੱਜ ਪੁਚਕ ਜੜਦੇ ਦੇ ਨਿਵਾਸੀਆਂ ਨੇ ਐਚ ਡੀ ਐਮ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਹੈ ਕਿ ਸਾਡੇ ਇੱਥੇ ਕੰਪਲੈਕਸ ਦੇ ਵਿੱਚ ਇੱਕ ਜੱਜ ਨੂੰ ਬਿਠਾ ਦਿੱਤਾ ਜਾਵੇ। ਹਾਂ ਅਸੀਂ ਬਹੁਤ ਧੰਨਵਾਦੀ ਹੋਵਾਂਗੇ ਤੇ ਨਾਲ ਹੀ ਨਾਲ ਜੋ ਕਿ ਸਮੇਂ ਨੂੰ ਦੇਖਦੇ ਹੋਏ ਵੀ ਵੀ ਸਾਰਾ ਕੰਮ ਲੋਕਾਂ ਦਾ ਇੱਥੇ ਹੋਣ ਲੱਗ ਜਾਏਗਾ ਲੋਕ ਸਰਕਾਰ ਦਾ ਹੋਰ ਵੀ ਬਹੁਤ ਧੰਨਵਾਦ ਕਰਨਗੇ ਕਿਉਂਕਿ ਅੱਜ ਕੱਲ ਸਮਾਂ ਬਹੁਤ ਕੀਮਤੀ ਹੈ। ਤੇ ਸਮਾ ਲੋਕ ਬਚਾ ਕੇ ਆਪਣਾ ਕੁਝ ਕਾਰੋਬਾਰ ਕਰਨਗੇ ਤੇ ਉਹਨਾਂ ਨੂੰ ਜਿਆਦਾ ਇੱਧਰ ਉੱਧਰ ਜਾਣ ਦੀ ਵੀ ਕੋਈ ਲੋੜ ਨਹੀਂ ਪਵੇਗੀ